ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Dhaliwal boutique ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਿਹੜੇ ਆਪਣੇ ਕੋਲ ਹੈਗੇ ਸੋਹਣੇ ਸੋਹਣੇ ਵਰਕ ਵਾਲੇ ਸੂਟ। ਇਹ ਆਪਾਂ ਕਸਟਮਰ ਦੇ ਤਿਆਰ ਕੀਤੇ ਹੈ। ਇਹ ਸਾਰੇ ਇੱਕੋ ਹੀ ਕਸਟਮਰ ਦੇ ਸੂਟ ਹੈ। ਇਹ ਆਪਾਂ ਤੁਹਾਡੇ ਨਾਲ ਇਹਨਾਂ ਦੇ ਜਿਹੜੇ ਹੈਗੇ ਆ ਵੀਡੀਓ ਸ਼ੇਅਰ ਕਰਦੇ ਹਾਂ। ਇਹ ਹੈਗਾ ਆਪਣਾ ਪਹਿਲਾ ਸੂਟ, ਇਹ ਹੈਗਾ ਜੀ ਵਾਈਟ ਕਲਰ ਦਾ। ਇਸ ਤਰ੍ਹਾਂ ਦਾ ਇਸ ਦੇ ਪੂਰੇ ਘੇਰ ਦਾ ਕੰਮ ਆ ਗਿਆ। ਇਸ ਦੇ ਨਾਲ ਇਸ ਦਾ ਇਸ ਤਰ੍ਹਾਂ ਦਾ ਬਹੁਤ ਸੋਹਣਾ ਜਿਹੜਾ ਕੰਮ ਹੈ ਇਸ ਦਾ, ਇਸ ਤਰ੍ਹਾਂ ਦਾ ਪੂਰੇ ਸੂਟ ਤੇ ਆ ਜਾਊਗਾ। ਇਸ ਤਰ੍ਹਾਂ ਦਾ ਵਿਚਕਾਰ ਪੈਨ ਹੈਗਾ ਜਿਹੜਾ ਫਲਾਵਰ ਬਣਿਆ ਹੋਇਆ, ਉੱਪਰ ਹੈਗੇ ਨੇ ਦੋ ਪੈਨਲ ਬਣੇ ਹੋਏ ਨੇ, ਵਿਚਕਾਰ ਬੂਟੀਆਂ ਬਣੀਆਂ ਹੋਈਆਂ ਨੇ, ਉੱਪਰ ਦੋ ਪੈਨਲ ਨੇ। ਇਹ ਜਿਹੜਾ ਆਪਣੇ ਕੋਲ ਹੈਗਾ ਵਾਈਟ ਆਫ ਵਾਈਟ ਜਿਹਾ ਜਿਹੜਾ ਕਲਰ ਹੈ ਸੂਟ ਦਾ, ਕਰੇਬ ਦੇ ਉੱਤੇ ਜਿਹੜਾ ਸੂਟ ਆਪਾਂ ਤਿਆਰ ਕੀਤਾ। ਇਸ ਤਰ੍ਹਾਂ ਦਾ ਕੰਮ ਆ ਜਾਊਗਾ ਇਸ ਦਾ ਬਹੁਤ ਸੋਹਣਾ। ਇਸ ਦਾ ਇਸ ਉੱਪਰ ਤੱਕ ਇਸ ਤਰ੍ਹਾਂ ਦੀ ਬੂਟੀ ਆ ਜਾਊਗੀ। ਇਸ ਤਰ੍ਹਾਂ ਦਾ ਆਪਣਾ ਸਿੰਪਲ ਜਿਹੜਾ ਆਪਾਂ ਨੈਕ ਤਿਆਰ ਕੀਤਾ ਇਸ ਦਾ, ਇਸ ਤਰ੍ਹਾਂ ਦਾ ਆ ਜਾਊਗਾ ਇਹਦੀ ਬਾਂਹ ਦਾ ਕੰਮ। ਇਸ ਤਰ੍ਹਾਂ ਵਿਚਕਾਰ ਬਾਂਹ ਦੇ ਉੱਪਰ ਇਸ ਤਰ੍ਹਾਂ ਦੀ ਆ ਜਾਊਗੀ ਬੂਟੀ ਬਣੀ ਹੋਈ ਹੈ। ਬਹੁਤ ਸੋਹਣਾ ਕੰਮ ਹੈ ਜਿਹੜਾ ਇਸ ਦੀ ਬਾਂਹ ਦੇ ਉੱਤੇ ਹੈ। ਇਸ ਤਰ੍ਹਾਂ ਦਾ ਬਹੁਤ ਸੋਹਣਾ ਸੂਟ ਹੈ ਇਹ, ਬਹੁਤ ਸੋਹਣਾ ਸੂਟ ਹੈ ਇਹ, ਚੈੱਕ ਕਰ ਸਕਦੇ ਹੋ। ਇਸ ਦੇ ਨਾਲ ਆਪਾਂ ਰੱਖੀ ਜੀ ਬਾਟਮ ਪਲੇਨ ਆ ਜੂਗੀ, ਬਾਟਮ ਤੇ ਕੋਈ ਕੰਮ ਨਹੀਂ ਹੈਗਾ। ਇਸ ਦੇ ਨਾਲ ਆਪਾਂ ਰੱਖਿਆ ਇਸ ਤਰ੍ਹਾਂ ਦਾ ਦੁਪੱਟਾ, ਬਹੁਤ ਸੋਹਣਾ ਜਿਹੜਾ ਹੈਗਾ ਕਮਲ ਚਨੂਨ ਦਾ ਦੁਪੱਟਾ ਹੈ। ਇਸ ਤਰ੍ਹਾਂ ਦੀ ਆਪਾਂ ਇਹਦੀ ਫੋਰ ਸਾਈਡ ਲੈਸ ਲਾ ਕੇ ਜਿਹੜਾ ਇਹਦੀ ਫਿਨਿਸ਼ਿੰਗ ਕੀਤੀ ਹੋਈ ਹੈ। ਇਸ ਤਰ੍ਹਾਂ ਦਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਜਿਹੜਾ ਦੁਪੱਟਾ ਤਿਆਰ ਹੋਇਆ ਇਸ ਸੂਟ ਦਾ। ਸੂਟ ਦਾ ਜਿਹੜਾ ਕਲਰ ਕੰਟਰਾਸਟ ਹੈ, ਬਹੁਤ ਹੀ ਸੋਹਣਾ ਸੂਟ ਹੈ ਜਿਹੜਾ ਬਣ ਕੇ ਤਿਆਰ ਹੋਇਆ। ਇਹ ਸੂਟ ਆਪਣੇ ਕੋਲੇ ਵਾਈਟ ਕਰੇਬ ਦੇ ਉੱਤੇ ਆਪਾਂ ਤਿਆਰ ਕੀਤਾ। ਤੁਸੀਂ ਕਿਸੇ ਵੀ ਚੀਜ਼ ਤੇ ਜਿਹੜਾ ਇਹਨੂੰ ਤਿਆਰ ਕਰਵਾਉਣਾ ਕਰਵਾ ਸਕਦੇ ਹੋ। ਬਾਕੀ ਤੁਸੀਂ ਜਿਹੜਾ ਹੈਗਾ ਵੀਡੀਓ ਨੂੰ ਜਿਹੜਾ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਨਾਲ ਦੀ ਨਾਲ। ਉਸ ਤੋਂ ਅਗਲਾ ਸੂਟ ਆਪਣੇ ਕੋਲ ਹੈਗਾ ਜੀ ਇਸ ਤਰ੍ਹਾਂ ਦਾ। ਇਹ ਵੀ ਆਪਾਂ ਇੱਕੋ ਹੀ ਕਸਟਮਰ ਦੇ ਸੂਟ ਹੈ। ਇਸ ਤਰ੍ਹਾਂ ਦਾ ਇਹਦੇ ਵਿਚਕਾਰ ਜਿਹੜੇ ਪੈਨਲ ਬਣੇ ਹੋਏ ਨੇ, ਰਾਣੀ ਕਲਰ ਦਾ ਸੂਟ ਹੈ ਇਹ। ਇਸ ਦਾ ਹੈਗਾ ਜਾਰਜੱਟ ਦੇ ਉੱਤੇ ਜਿਹੜਾ ਆਪਾਂ ਤਿਆਰ ਕੀਤਾ। ਇਸ ਤਰ੍ਹਾਂ ਦੀ ਇਸ ਦੀ ਆਪਾਂ ਫੋਰ ਸਾਈਡ ਜਿਹੜੀ ਚਾਕਾਂ ਦੇ ਉੱਤੇ ਹੈ ਲੇਸ ਦਿੱਤੀ ਹੋਈ ਹੈ। ਬਹੁਤ ਸੋਹਣਾ ਇਸ ਦਾ ਹੈਵੀ ਨੈਕ ਬਣਿਆ ਹੋਇਆ, ਇਸ ਤਰ੍ਹਾਂ ਦਾ ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਆ ਜਾਊਗਾ ਇਸ ਦਾ ਨੈਕ। ਇਸ ਦੇ ਜਿਹੜੀਆਂ ਹੈਗੀਆਂ ਇਸ ਤਰ੍ਹਾਂ ਦਾ ਬਾਂਹ ਦਾ ਕੰਮ ਹੈ, ਬਹੁਤ ਸੋਹਣਾ ਇਸ ਦਾ ਕੰਮ ਹੈਗਾ ਜਿਹੜੀ ਬਾਂਹ ਦੇ ਉੱਤੇ ਬਣਿਆ ਹੋਇਆ ਇਸ ਤਰ੍ਹਾਂ ਦਾ। ਇਸ ਦੇ ਨਾਲ ਆ ਜੂਗੀ ਇਸ ਦੀ ਬਾਟਮ। ਇਸ ਦੀ ਬਾਟਮ ਆਪਾਂ ਰੱਖੀ ਜੀ ਪਲੇਨ। ਇਸ ਦੇ ਨਾਲ ਰੱਖਿਆ ਆਪਾਂ ਜਿਹੜਾ ਦੁਪੱਟਾ, ਉਹ ਵੀ ਜਾਰਜੱਟ ਦਾ ਦੁਪੱਟਾ ਰੱਖਿਆ ਇਸ ਤਰ੍ਹਾਂ ਦਾ ਜਿਹੜਾ ਦੁਪੱਟਾ ਹੈਗਾ ਇਹ ਆਪਾਂ ਤਿਆਰ ਕੀਤਾ। ਇਹ ਵੀ ਜਾਰਜੱਟ ਦਾ ਜਿਹੜਾ ਦੁਪੱਟਾ ਤਿਆਰ ਕੀਤਾ, ਇਸ ਤਰ੍ਹਾਂ ਦਾ ਆਪਾਂ ਇਹਦੇ ਉੱਪਰ ਦੁਪੱਟੇ ਦੇ ਉੱਪਰ ਵਰਕ ਕੀਤਾ। ਬਹੁਤ ਸੋਹਣਾ ਜਿਹੜਾ ਸੂਟ ਹੈ ਇਹ ਬਣ ਕੇ ਤਿਆਰ ਹੋਇਆ। ਇਸ ਤਰ੍ਹਾਂ ਦਾ ਇਹ ਪੂਰਾ ਸੂਟ ਹੈ ਜਿਹੜਾ ਤਿਆਰ ਹੋਇਆ। ਇਸ ਤੋਂ ਅਗਲਾ ਸੂਟ ਹੈਗਾ ਜੀ ਆਪਣੇ ਕੋਲੇ ਔਰਗੈਂਜਾ ਦੇ ਉੱਤੇ। ਇਹ ਆਪਾਂ ਮਹਿੰਦੀ ਕਲਰ ਦੇ ਉੱਤੇ ਜਿਹੜਾ ਸੂਟ ਤਿਆਰ ਕੀਤਾ, ਇਸ ਤਰ੍ਹਾਂ ਦਾ ਸੂਟ ਹੈ ਇਹ। ਇਸ 'ਤੇ ਪੂਰਾ ਇਸ ਤਰ੍ਹਾਂ ਦਾ ਜਿਹੜਾ ਘੇਰ ਬਣਿਆ ਹੋਇਆ ਹੈਗਾ, ਉੱਪਰ ਤੱਕ ਇਸ ਤਰ੍ਹਾਂ ਫਲਾਵਰ ਆ ਜਾਊਗਾ। ਇਸ ਦੇ ਨਾਲ ਆਜੂ ਇਸ ਦੀ ਨੈਕ ਦਾ ਕੰਮ, ਬਹੁਤ ਸੋਹਣਾ ਕੰਮ ਇਸ ਦੀ ਨੈਕ ਦੇ ਉੱਤੇ। ਇਸ ਦੇ ਨਾਲ ਆ ਜਾਊਗਾ ਇਸ ਦੀ ਬਾਂਹ ਦਾ ਕੰਮ। ਇਸ ਤਰ੍ਹਾਂ ਇਸ ਦੀ ਹੈਗਾ ਜਿਹੜਾ ਬਾਂਹ 'ਤੇ ਕੰਮ ਹੈ। ਇਸ ਤਰ੍ਹਾਂ ਦੀ ਆਪਾਂ ਇਸ ਦੀ ਬਾਂਹ ਦੇ ਉੱਪਰ ਲੇਸ ਦਿੱਤੀ ਹੋਈ ਹੈ ਮਲਟੀ ਕਲਰ ਦੀ, ਜਿਹੜੀ ਆਪਾਂ ਮੋਤੀ ਵਾਲੀ ਲੇਸ ਸੀ, ਇਸ ਤਰ੍ਹਾਂ ਦੀ ਹੀ ਘੇਰ ਤੇ ਆਪਾਂ ਇਹਦੀ ਜਿਹੜੀ ਲੇਸ ਲਗਾਈ ਹੋਈ ਹੈ। ਜਿਹੜਾ ਬਹੁਤ ਸੋਹਣਾ ਸੂਟ ਹੈ ਇਹ। ਇਹ ਵੀ ਸੂਟ ਬਹੁਤ ਸੋਹਣਾ ਬਣਿਆ। ਇਸ ਦੇ ਨਾਲ ਇਸ ਦੀ ਆ ਜਾਊਗਾ ਸਲਵਾਰ ਤੇ ਵੀ ਕੰਮ ਹੈ ਇਸ ਤੇ। ਇਸ ਤਰ੍ਹਾਂ ਦਾ ਇੱਕ ਫਲਾਵਰ ਜਿਹੜਾ ਇਸ ਦੀ ਬਾਂਹ ਤੇ ਆ ਜੂਗਾ, ਸੌਰੀ, ਬਾਟਮ ਤੇ ਆ ਜਾਊਗਾ। ਇਸ ਦੇ ਨਾਲ ਆ ਜਾਊਗਾ ਇਸ ਦਾ ਦੁਪੱਟਾ। ਇਸ ਦੇ ਦੁਪੱਟੇ ਦੇ ਉੱਪਰ ਵੀ ਇਸ ਤਰ੍ਹਾਂ ਦੇ ਜਿਹੜੇ ਵਿਚਕਾਰ ਫਲਾਵਰ ਬਣੇ ਹੋਏ ਨੇ, ਫੋਰ ਸਾਈਡ ਆ ਜਿਹੜਾ ਕੱਟ ਵਰਕ ਕੀਤਾ ਹੋਇਆ ਇਸ ਦੇ ਦੁਪੱਟੇ ਦੇ। ਬਹੁਤ ਸੋਹਣਾ ਜਿਹੜਾ ਇਸ ਦਾ ਜਿਹੜਾ ਦੁਪੱਟਾ ਤਿਆਰ ਹੋਇਆ। ਤੁਸੀਂ ਇਹਨਾਂ ਸੂਟਾਂ ਨੂੰ ਕਿਸੇ ਵੀ ਜਿਹੜੇ ਕਲਰ ਤੇ, ਕਿਸੇ ਵੀ ਫੈਬਰਿਕ ਦੇ ਉੱਤੇ ਜਿਹੜੇ ਆਪਣੇ ਕੋਲ ਡਿਜ਼ਾਈਨ ਜਿਹੜੇ ਤੁਸੀਂ ਇੱਕ ਜਿਹੜੇ ਤਿਆਰ ਕਰਵਾ ਸਕਦੇ ਹੋ। ਸਟਿਚਿੰਗ ਜਿਹੜੀ ਤੁਸੀਂ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਵਿਦਆਊਟ ਸਟਿਚਿੰਗ ਵੀ ਤੁਸੀਂ ਆਪਣੇ ਕੋਲੋਂ ਸੂਟ ਲੈ ਸਕਦੇ ਹੋ ਜੀ। ਜਿਹੜੇ ਆਪਣੇ ਕੋਲੇ ਡਿਜ਼ਾਈਨ ਹੁੰਦੇ ਆ, ਬਹੁਤ ਹੀ ਸੋਹਣੇ ਸੋਹਣੇ ਹੁੰਦੇ ਆ। ਆਪਾਂ ਜਿਹੜੇ ਇੰਸਟਾਗ੍ਰਾਮ 'ਤੇ ਆਪਣੇ ਜਿਹੜੇ ਨੇ ਡੇਲੀ ਹੁੰਦੇ ਆ, ਉਹ ਡਿਜ਼ਾਈਨ ਅਪਲੋਡ ਕਰਦੇ ਆ। ਆਪਣੇ ਇੰਸਟਾਗ੍ਰਾਮ ਦੀ ਆਈਡੀ ਹੈਗੀ ਹੈ ਜੀ dhaliwal_.boutique। ਤੁਸੀਂ ਉੱਥੇ ਜਾ ਕੇ ਵੀ ਆਪਣੇ ਚੈਨਲ ਨਾਲ ਫੋਲੋ ਕਰੋ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।